ਵੀਰੇ, ਆਪਾਂ 3 ਦਿਨ ਪਹਿਲਾਂ ਇਸ ਖੇਤ ਦੇ ਵਿੱਚ ਆਪਾਂ ਸਨਕੋਰ ਦਵਾਈ ਕਰੀ ਸੀਗੀ, ਮੈਟਰੀਬਿਊਜਨ, ਤੇ ਉਹ ਤੁਹਾਨੂੰ ਮੈਂ ਰਿਜ਼ਲਟ ਦਿਖਾਉਣਾ ਗਾ ਉਹਦੇ, ਜੋ ਆਪਣੇ ਨਦੀਨ ਦੇ ਉੱਪਰ ਉਹਨੇ ਮੰਨ ਲਓ ਵੀ ਅਸਰ ਕਰਿਆ ਹੈਗਾ। ਤੁਹਾਨੂੰ ਆਹ ਝੋਨਾ ਗਾ, ਜੀਰੀ ਆ, ਆਹ ਦੇਖੋ, ਇਹਨਾਂ ਦੀਆਂ ਕੁੰਬਲਾਂ ਸੁੱਕਣੀਆਂ ਸ਼ੁਰੂ ਹੋ ਗਈਆਂ, ਠੀਕ ਆ। ਤੇ ਥੱਲੇ ਆਪਣੇ ਹੈਡਸੈਟ ਸੀਗੀ, ਹੈਡੀ ਜੀ ਜਿਹੜੀ ਹੁੰਦੀ ਹੈਗੀ, ਤੇ ਉਹਦੇ ਵਿੱਚ ਵਿਖਾਉਣਾ ਤੁਹਾਨੂੰ ਕਿੰਨਾ ਸੋਹਣਾ ਅਸਰ ਹੋਇਆ ਉਹਦੇ ਉੱਤੇ। ਆਹ ਸਾਰੀ ਸੁੱਕਣੀ ਸ਼ੁਰੂ ਹੋ ਗਈ। ਕੋਈ ਆਪਣਾ ਵੀਰੇ ਪਾਣੀ ਨਹੀਂ ਸੀ ਲੱਗਿਆ ਹੋਇਆ, ਪਹਿਲਾ ਪਾਣੀ ਸੀਗਾ ਆਲੂ ਨੂੰ, ਪਹਿਲੇ ਪਾਣੀ ਤੇ ਹੀ ਆਪਾਂ ਸਪਰੇਅ ਕਰੀ ਸੀਗੀ, ਦੂਜਾ ਪਾਣੀ ਨਹੀਂ ਸੀ ਲਾਇਆ। ਕੋਈ ਖੇਤ ਤੇ ਆਪਣੇ ਨਮੀ ਨਹੀਂ ਸੀ ਹੈਗੀ ਜ਼ਿਆਦੇ। ਤੁਸੀਂ ਉਸ ਦਿਨ ਦੇਖੀ ਹੋਊ। ਆਹ ਦੇਖੋ ਹੈਡੀ ਕਿਵੇਂ ਸੁੱਕੀ ਜਾਂਦੀ ਆ। ਵੀਰੇ, ਆਲੂ ਵਾਸਤੇ ਅਸਲ ਮੇਂ ਜ਼ਿਆਦਾ ਬੈਸਟ ਹੈ ਜਿਹੜੀ ਉਹ ਸਨਕੋਰ ਹੀ ਆ। ਆਪਾਂ ਮੈਟਰੀਬਿਊਜਨ ਮੈਂ ਉਹਨੂੰ ਕਹੂੰਗਾ, ਸਨਕੋਰ ਤਾਂ ਚਲੋ ਕੰਪਨੀ ਦਾ ਨਾਂ ਆ ਜਾਂਦਾ। ਮੈਟਰੀਬਿਊਜਨ ਦਵਾਈ ਆ ਜਿਹੜੀ, ਉਹ ਬਹੁਤ ਹੀ ਨਦੀਨਾ ਬਿਨਾਂ ਮੋਥਰੇ ਤੋਂ ਹੋਰ ਟੋਟਲ ਨਦੀਨ ਦਾ ਜਿਹੜਾ ਉਹ ਖਾਤਮਾ ਕਰ ਦਿੰਦੀ ਆ। ਬਹੁਤ ਸੋਹਣਾ ਰਿਜ਼ਲਟ ਆਇਆ ਹੋਇਆ ਹੈਗਾ, ਬਹੁਤ ਹੀ ਸੋਹਣਾ। ਸਭ ਆਹ ਦੇਖੋ, ਸਭ ਮੋੜਤੀ। ਇਹ 2 ਦਿਨਾਂ ਦੇ ਵਿੱਚ ਬਿਲਕੁਲ ਸੁੱਕ ਜਾਣੀ ਆ। ਅੱਜ ਆਪਾਂ ਵੀਰੇ ਤਕਰੀਬਨ 3 ਦਿਨ ਹੋ ਗਏ, ਅੱਜ ਆਪਾਂ ਪਾਣੀ ਲਾ ਰਹੇ ਹਾਂਗੇ ਇਹਨੂੰ, ਖੇਤ ਨੂੰ, ਕਿਉਂਕਿ ਇਹਨੇ ਸਨਕੋਰ ਨੇ ਦੋ ਤਿੰਨ ਲੌ ਮਾਰਨੇ ਹੁੰਦੇ ਆ। ਹੁਣ ਸੁਕਾ ਤਾ, ਜਿਹੜਾ ਆਹ ਪਾਣੀ ਲੱਗੇ ਹਰਾ ਹੋਊਗਾ, ਉਹ ਵੀ ਸੁਕਾਉਣਾ, ਜਿਹੜਾ ਉਦੋਂ ਅਗਲੇ ਪਾਣੀ ਹਰਾ ਹੋਣਾ ਹੈਗਾ, ਉਹ ਵੀ ਸੁਕਾਉਣਾ। ਉਦੋਂ ਨੂੰ ਬੱਲ ਬਹੁਤ ਉੱਪਰ ਦੀ ਪੈ ਜਾਣੀ ਹੈਗੀ ਤੇ ਉਦੋਂ ਬਾਅਦ ਕੋਈ ਪ੍ਰੋਬਲਮ ਨਹੀਂ ਆਉਂਦੀ। ਧੰਨਵਾਦ ਜੀ।